ਹਾਂਜੀ, ਛੋਟਾ ਵੀਰ ਪਹੁੰਚ ਚੁੱਕਿਆ ਆਪਣਾ ਗੁਰਪ੍ਰਤਾਪ। ਅੱਜ ਚੱਲੇ ਸ਼ਾਰਲੇ ਟਾਊਨ, ਇਹਨਾਂ ਨੇ ਗੱਡੀ ਦੇਖਣੀ ਹੈ ਨਵੀਂ, ਏਜੰਸੀ ਜਾ ਰਹੇ ਹਾਂ ਤੇ ਅਸੀਂ ਰਹਿ ਰਹੇ ਹਾਂ ਮੋਨੀਕਿਊ ਤੇ ਇਹਨਾਂ ਨੇ ਗੱਡੀ ਦੇਖਣੀ ਆ। ਦੇਖਦੇ ਹਾਂ ਕਿਸ ਤਰ੍ਹਾਂ ਦੀ ਗੱਡੀ ਪਸੰਦ ਆਉਂਦੀ ਹੈ ਇਹਨਾਂ ਨੂੰ। ਸੋ ਚਲੋ ਚਲੋ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਹੋ?
ਹਾਂਜੀ ਵਧੀਆ।
ਆ ਇੱਧਰ ਡਾਊਨ ਈਸਟ ਮਾਲ ਆ, ਇਹਦੇ ਅੰਦਰ ਵੀ ਕਾਫੀ ਸ਼ਾਪਸ ਨੇਗੀਆਂ ਨਾ, ਦੁਕਾਨਾਂ ਨੇਗੀਆਂ ਤੇ ਡਿਫਰੈਂਟ ਟਾਈਪਸ ਦੀਆਂ। ਤੇ ਐਵੇਂ ਦਾ ਇੱਥੇ ਵਿਊ ਆ, ਇਹ ਦੇਖ ਸਕਦੇ ਆਪਾਂ ਹਨਾ।
Two of them east of Montreal, and I bought it from the guy that had the other one. He had a really nice collection of cars, and I don't think he thought I'd buy it, or I don't know, but I thought, for $30,000, and it has done me no wrong. I've had so much fun driving it.
I think it's best to buy the car in the Montreal.
Yeah.
ਐਵੇਂ ਖੜੇ ਨੇ ਤੇ ਥੋੜਾ ਜਿਹਾ ਫਿਰ ਪਤਾ ਲੱਗ ਜਾਂਦਾ ਹਨਾ।
He just wanna come in.
ਯਾ
ਠੀਕ ਹੈ ਵੀਰ, ਠੀਕ ਹੈ, ਧੰਨਵਾਦ ਵੀਰ ਤੇਰਾ, ਤੂੰ ਟਾਈਮ ਦਿੱਤਾ।
ਸੋ ਇਸ ਤੋਂ ਬਾਅਦ ਆਪਾਂ ਸਟ੍ਰੈਟਫੋਰਡ ਪੀਜ਼ੇ ਵਾਲਿਆਂ ਦੇ ਆ ਗਏ ਹਨਾ।
ਨਹੀਂ ਨਹੀਂ, ਹੱਸ ਕੇ ਵੀਰ, ਮਜ਼ਾਕ ਕਰਦਾ ਜੀ। Thank you ਵੀਰੇ, ਓਕੇ ਬਾਏ।
ਇਹ ਜਿਹੜੀ ਲੋਕੇਸ਼ਨ ਆ ਇਹਦੀ, ਸ਼ਾਰਲੇ ਟਾਊਨ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਸ਼ਹਿਰ ਤੋਂ ਨਾ, ਤਾਂ ਉੱਥੇ ਸਟ੍ਰੈਟਫੋਰਡ ਪੀਜ਼ਾ ਬੜਾ ਫੇਮਸ ਪੀਜ਼ਾ ਕਾਰਨਰ ਆ ਇਹ। ਤਕਰੀਬਨ ਇੱਥੇ ਲਗਭਗ ਭੀੜ ਲੱਗੀ ਰਹਿੰਦੀ ਆ ਖਾਣ ਵਾਲਿਆਂ ਦੀ ਤੇ ਪਿਕ ਕਰਨ ਵਾਲਿਆਂ ਦੀ। ਸੋ ਘਰ ਨੂੰ ਜਾਣ ਤੋਂ ਪਹਿਲਾਂ ਭੁੱਖ ਲੱਗੀ ਸੀ ਤੇ ਪੀਜ਼ੇ ਦਾ ਆਨੰਦ ਮਾਣਦੇ ਹਾਂ ਹੁਣ ਇਹ ਵੀ। ਦੇਖਦੇ ਹਾਂ ਕਿਸ ਤਰ੍ਹਾਂ ਦਾ ਟੇਸਟ ਹੈ ਇਹਨਾਂ ਦਾ, ਵੈਸੇ ਤਾਂ ਵਧੀਆ ਹੀ ਹੁੰਦਾ। ਸੋ ਇੱਥੇ ਇੱਕ ਹੋਰ ਜੋ ਡੌਜ ਕੰਪਨੀ ਹੈ ਨਾ, ਡੌਜ ਦੀਆਂ ਕਾਰਾਂ, ਡੌਜ ਦੇ ਜੀਪ। ਸੋ ਕਿਹੜੀ ਆ ਹੈਪੀ ਹੈ? ਡਰੈਂਗੋ। ਡਰੈਂਗੋ ਵਾਲਿਆਂ ਦਾ ਬੇਸ ਮਾਡਲ ਆ ਜੀ ਇਹ। ਇਹ ਵੀ ਖੜਾ ਇੱਥੇ। ਸੋ ਚੱਲਿਆ ਵੀਰ ਨਾ ਟਰਾਈ ਲੈਣ ਵਾਸਤੇ, ਦੇਖਦੇ ਹਾਂ ਕੀ ਕਹਿੰਦੇ, ਕਿਸ ਤਰ੍ਹਾਂ ਲੱਗੀ। ਕਾਫੀ ਵਧੀਆ ਲੁੱਕ ਆ ਗੱਡੀ ਦੀ। ਸੋ ਜਿਹੜਾ ਮੋਨੀਕਿਊ ਆ ਨਾ, ਇਹ ਵੀ ਸੋਹਣਾ ਬਹੁਤ ਆ। ਆਹ ਦੇਖੋ, ਹੈਲੋਵਿਨ ਲਾਇਆ ਹੋਇਆ ਨਾ। ਬੜੇ ਸ਼ੌਂਕ ਨੇ ਇਹਨਾਂ ਨੂੰ ਗੋਰਿਆਂ ਨੂੰ ਇਹ ਚੀਜ਼ਾਂ ਦੇ।
ਤੇ ਮੋਨੀਕੋ ਇੱਕ ਮੀਡੀਅਮ ਜਿਹੀ ਰੇਂਜ ਦਾ ਟਾਊਨ ਆ ਇਹ, ਬਹੁਤ ਕੁਛ ਹੈ ਇੱਥੇ। ਤੇ ਜੋ ਗੱਡੀ ਇਹਨਾਂ ਨੇ ਦੇਖਣੀ ਵੀਰ ਨੇ, ਉਹ ਸ਼ਾਰਲੇ ਟਾਊਨ, ਆਪਾਂ ਥੋੜਾ ਵੱਡਾ ਸ਼ਹਿਰ ਆ, ਉਹ ਜਿਸ ਤਰ੍ਹਾਂ ਆਪਾਂ ਪਟਿਆਲਾ ਕਹਿ ਸਕਦੇ ਹਾਂ ਆਪਾਂ ਪੰਜਾਬ ਦੇ ਵਿੱਚ ਆਪਣਾ, ਹਨਾ। ਬਹੁਤ ਸੋਹਣਾ ਸ਼ਹਿਰ ਆ ਉਹ ਵੀ, ਕੋਸ਼ਿਸ਼ ਕਰਾਂਗੇ ਕਿ ਥੋੜਾ ਬਹੁਤ ਉਹ ਵੀ ਦਿਖਾਇਆ ਜਾਵੇ, ਹਨਾ। ਤੇ ਆਹ ਦੇਖੋ, ਇੱਥੇ ਵੀ ਕਾਫੀ ਸਟੋਰ ਵਗੈਰਾ ਹੈਗੇ ਨੇ ਤੇ ਬਟ ਦੇਖਦੇ ਹਾਂ ਉੱਥੇ ਕੀ ਬਣਦਾ। ਸੋ ਸਾਇਰਾ ਵੈਨ ਦੇਖਿਆ ਜੀ ਆਪਣੇ ਵੀਰ ਨੇ, ਹਨਾ, ਇਹ ਤੇ ਗੱਡੀ ਆ ਤੇ it's base model maybe ਹੈ, yeah, it's base model, base model ਹੈ ਇਹਦਾ ਇਹ।
But it's got all the options
okay, ਸੋ ਤੁਹਾਨੂੰ ਦੱਸਿਆ ਸੀ ਨਾ ਵੀ ਇੱਥੇ ਆਏ ਆ ਅਸੀਂ ਤੇ ਉਹ ਦੇਖ ਰਹੇ ਆ, ਹਨਾ। ਸੋ ਮਿਸਟਰ ਢਿੱਲੋਂ ਸਾਹਿਬ ਵੀ ਪਹੁੰਚ ਚੁੱਕੇ ਨੇ।
for a base model.
ਸੋ ਬਾਕੀ ਦੀ ਗੱਲਬਾਤ ਇਹ ਕਰਨਗੇ, ਸਾਡੀ ਇੰਗਲਿਸ਼ ਹੈ ਜਿਹੜੀ ਥੋੜੀ ਕਮਜ਼ੋਰ ਆ, ਹਨਾ।
ਚੱਲ ਯਾਰ,
ਹਾਂਜੀ ਢਿੱਲੋਂ ਸਾਹਿਬ।
ਤੁਸੀਂ ਉਹ ਪੁੱਛ ਲਿਆ, ਤੁਸੀਂ ਉਹ ਪੁੱਛ ਲਿਆ ਆਪਣਾ ਕੀ ਕਹਿੰਦੇ ਸਾਰਾ ਕੁਝ ਕਿੰਨੇ
ਸੋ ਇਹ ਏਜੰਸੀ ਆ, ਹਨਾ, ਜਿੱਥੇ ਅਸੀਂ ਆਏ ਆ। ਸੋ ਇਹ ਦੋ ਮਾਡਲ ਖੜੇ ਨੇ ਇਹਨਾਂ ਕੋਲ, ਹਨਾ, ਤੇ ਇੱਕ ਇਹ ਮਾਡਲ ਆ, ਇਹ ਬੇਸ ਮਾਡਲ ਆ ਤੇ ਆਹ ਹੈਗਾ ਇਹਦਾ ਟੌਪ ਮਾਡਲ। ਸੋ ਵੀਰੇ ਨੇ ਕੋਈ ਆਪਣਾ ਕੰਮ ਸਟਾਰਟ ਕਰਨਾ, ਹਨਾ, ਕਿਉਂਕਿ ਇਹਦੇ ਵਿੱਚ ਜੋ ਪਲੱਸ ਪੁਆਇੰਟ ਆ ਨਾ, ਉਹ ਤੁਹਾਨੂੰ ਦੱਸਦੇ ਆ। ਇੱਕ ਤਾਂ 7 ਸੀਟਰ ਆ ਇਹ, ਇੱਕ ਜਿਹੜੇ ਸੀਟਾਂ ਨੇ ਨਾ ਉਹ ਸਾਰੀਆਂ ਬਿਲਕੁਲ ਵਿੱਚ ਚਲੇ ਜਾਂਦੇ ਨੇ।
These boot seats are also
ਇਹਨੂੰ ਆਪਾਂ ਜਿਸ ਤਰ੍ਹਾਂ ਬੈੱਡ ਦੇ ਤਰ੍ਹਾਂ ਯੂਜ਼ ਕਰ ਸਕਦੇ ਹਾਂ ਵੀ ਇਹਦੇ ਵਿੱਚ ਪੂਰਾ ਹੈ ਨਾ, ਦੇਖੋ ਇਹਦੇ ਵਿੱਚ ਨੇ ਸੀਟਾਂ ਸਾਰੀਆਂ।
What's the mileage on the highway?
What's it rated for?
Yeah,
So highways 8.4, cities 12.
and it consumes regular gas. I saw the movies even in 2000 movies. I think they have these cars. Oh man,
This car is mint. Look at this.
that
ਕਿੰਨਾ ਮਾਡਲ ਆ ਆਪਣਾ ਜੀ?
that's the perfect. So what's the model of this one? 1980.
1985 731.
Oh, 84.
This was their nicest car. Listen to this. You have to slam it.
Yeah.
Okay. This thing's rock solid. Original paperwork in the trunk from purchase in 85.
Straight six.
That's why you can say that things are built for
ਸੋ ਇਹਦਾ ਇਹ ਐਵੇਂ ਖੁੱਲਦੀ ਆ, ਦੇਖੋ ਨਾ।
Look at this,
men.
ਤੇ
man, 1985, right? What is that? 40 years?
Oh yeah, like
Check that out, man. Does that look like it's old? <laughs>
no.
This is probably one of the most solid cars here.
so ਇਹ BMW ਹੈ ਜੀ। ਤੇ
Yeah.
It's a nice one.
So what's this one? This is turbo or something?
No, it's a straight six.
And what's that? What's that?
ਇਹ ਬੰਦਾ ਨਾ ਮਕੈਨਿਕ ਆ, ਤੇ mechanic ਤੋਂ ਇਲਾਵਾ ਕਈ ਇਹਨਾਂ ਨੂੰ ਨਾ ਸ਼ੌਂਕ ਹੁੰਦੇ ਨੇ ਪੁਰਾਣੀ ਚੀਜ਼ਾਂ ਖਰੀਦ ਕੇ ਉਹਨਾਂ ਨੂੰ ਮੈਨੇਜ ਕਰਨ ਦੇ ਤੇ ਐਵੇਂ ਚਲਾਉਣ ਦੇ, ਹਨਾ।
Straight six. It's a straight six cylinder car. It has no turbo. This is a 7. This is the highest model. I had the same year in a 5.
ਤੇ
Man, it was the fastest production car that year, 1985.
ਜਿਸ ਤਰ੍ਹਾਂ ਇਹਦੀ ਆਵਾਜ਼ ਆ, ਹਨਾ, ਟਰਬੋ ਆਵਾਜ਼ ਕਰਦਾ ਇੰਜਨ। ਤੇ ਇੱਥੋਂ ਹੀ ਲੰਘੇ ਜਾ ਰਹੇ। ਤੇ ਤੁਸੀਂ ਲੋਕੇਸ਼ਨ ਦੇਖੋ ਕਿੰਨੀ ਵਧੀਆ ਇਹਦੀ ਆ।
Yeah, it's just like, nice and clean.
ਇੱਥੇ ਅਸੀਂ ਫੋਟੋ ਖਿੱਚ ਰਹੇ ਸੀ ਤੋਂ ਤੇ
I know, I know, I know.
The kids,
ਬਾਹਰ ਆ ਗਿਆ, ਹਨਾ, ਤੇ
I know.
The kids like to take it for a drive, like to drive it.
ਕਹਿੰਦਾ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਤੇ ਬੜਾ ਵਧੀਆ ਸੁਭਾਅ ਹੁੰਦਾ ਵਿੱਚ ਗੋਰਿਆਂ ਦਾ, ਕੋਈ ਐਸੀ ਗੱਲ ਨਹੀਂ ਹੈਗੀ।
But man, yeah, pretty Yeah, this looks I think I could clean this up and I might just put it away for 5 or 10 years and take it back out.
ਤੇ ਸਾਨੂੰ ਇਹਨੇ ਆਪ, ਅਸੀਂ ਜਾਣ ਲੱਗੇ ਤੇ ਸਾਨੂੰ ਰੋਕ ਲਿਆ ਨੇ, ਕਹਿੰਦਾ ਨਹੀਂ, ਦੇਖ ਕੇ ਜਾਓ ਕਹਿੰਦਾ। ਤਾਂ ਇਹ ਚੀਜ਼ਾਂ ਕਈ ਵਾਰੀ ਨਾ ਆਪਣੇ ਮਨ ਦੇ ਵਿੱਚ ਇਹ ਹੁੰਦਾ ਵੀ ਪਤਾ ਨਹੀਂ ਇਹ ਕਿੰਨਾ ਕਿੰਨਾ ਦਾ ਸੁਭਾਅ
Probably get some Oh, real wood.
Like there's a lot of things in the old cars, right?
ਕਿਵੇਂ ਦਾ, ਹਨਾ, ਆਪਾਂ ਵੈਸੇ ਹੀ ਕੁਛ ਧਾਰਨਾ ਜੀ ਬਣਾ ਲੈਂਦੇ ਆ।
Yeah.
That actually get used
ਤੇ ਪਰ ਕਈ ਬੰਦੇ ਨੂੰ
It's got a
here.
ਗੱਲਬਾਤ ਕਰਨਾ, ਆਪਣੀ ਚੀਜ਼ਾਂ ਦਿਖਾਉਣੀਆਂ, ਹਨਾ, ਇਹ ਸੋਹਣੀਆਂ ਲੱਗਦਾ।
nice brown on it.
Oh, this one. Oh yeah.
ਤੇ ਆ ਦੇਖੋ, ਤੁਸੀਂ ਦੇਖ ਸਕਦੇ ਹੋ।
Yeah. Fun car to drive.
ਤੇ
Defrost. Oh my god. This...
It has AC. It's all in German. I still don't know what some of the stuff means. So this guy here, one guy built this engine and he gets to sign it.
And you say it's only 6.
Yeah. Yeah. It's a 2006.
So this is one of the 200 cars built by Mercedes of this model.
Check this out.
Okay.
Stand over here.
<laughs>
See here?
Watch it. Yeah.
You see how there's no room basically. That's as far as I can get my hand, right?
Yeah.
But watch, when I grab it in here, it's four corner independent hydraulic.
You see this voice?
You watch.
Oh,
Nice.
it goes like 3 fingers now, 3 to 4 fingers now. Oh man.
It corrects for wind.
So if you sell this car, how much is the price for this? Like I don't you.
This car, I tell you what, it's like 100. It was probably a $200,000 car new.
Oh.
I bought it for 30 grand.
With
ਸੋ ਨਾ ਅੱਜ ਅਸੀਂ ਇੱਥੇ ਲੰਘੇ ਜਾ ਰਹੇ ਸੀ ਫੋਟੋ ਖਿੱਚਣ ਵਾਸਤੇ ਹਨਾ, ਤੇ Mercedes ਖੜੀ ਆ ਇੱਕ
120,000 kilometers on it. And I've had it probably 7 or 8 years.
S65 ਹਨਾ, ਤਾਂ ਇਹਦਾ ਇਹ ਕੋਈ ਇਹ ਵਰਜਨ ਆ ਕੋਈ, ਇਹਦੇ ਨਾਲ ਦੀਆਂ ਪੂਰੀ ਦੁਨੀਆ ਦੇ ਵਿੱਚ 200 ਇਹ ਕਾਰਾਂ ਬਣੀਆਂ ਨੇ ਮਰਸੀਡੀਜ਼ ਹਨਾ।
I think I just put 200, I'm up to 200,000. And I probably, so I just did the brakes,
Okay.
which were
ਸੋ ਜਿਹੜਾ ਇਹਨੇ ਇੰਜਨ ਦਿਖਾਇਆ ਸੀ ਉਹਦੇ ਉੱਤੇ
So you got
that's the first time I did
ਮੇ ਵੀ ਕੁਝ ਲਿਖਿਆ ਹੋਇਆ ਵੀ ਇਹ, ਤੇ
for brakes or maintenance. So you go to mountain. Ah, I see.
ਇਹਦੇ ਵਿੱਚ ਦੋ ਟਰਬੋ ਲੱਗੇ ਨੇ ਕਹਿੰਦਾ। ਤੇ ਮਨੂ ਗੱਲਬਾਤ ਕਰ ਰਿਹਾ ਇਹਦੇ ਨਾਲ ਕੁਛ ਵੀ ਕੀ ਹਿਸਾਬ ਕਿਤਾਬ ਆ।
because I thought that I just did the brakes for the first time in 8 years.
ਵੈਸੇ ਹੀ ਖੜ ਗਏ ਅਸੀਂ, ਲੰਘੇ ਜਾ ਰਹੇ ਸੀਗੇ ਤੇ ਸੋਹਣਾ ਲੱਗਿਆ ਇਹਦਾ ਸੈਟਅਪ ਆ ਇਹਦਾ ਤੇ ਐਵੇਂ ਦਾ।
The brakes were the but man, once like the size of them, you never have to do that again.
Yeah.
ਤੇ ਇੱਕ ਹੋਰ ਮੈਂ ਚੀਜ਼ ਦੇਖੀ, ਜਿਹੜੇ ਇਹਦੇ ਆ ਪਿੱਛੇ ਟਾਇਰ ਨੇ ਨਾ, ਲਿਫਟ ਹੁੰਦੇ ਨੇ।
Like 50, 60,000 kilometers, I don't know. 100 kilometers. Oh my God.
lift ਮਤਲਬ ਵੀ ਪਹਿਲਾਂ ਇਹਦੇ ਵਿੱਚ ਅਸੀਂ ਜਦੋਂ ਚੈੱਕ ਕੀਤਾ ਤਾਂ
So I just did the brakes and I just did the plugs and wires, which I've done the second time I've done that.
ਆਹ ਦੇਖੋ, ਤਾਂ ਸਿਰਫ ਇਹਦੇ ਵਿੱਚ ਦੋ ਉਂਗਲਾਂ ਪੈਂਦੀਆਂ ਸੀ ਨਾ ਐਵੇਂ, ਤੇ ਹੁਣ ਕਾਫੀ ਲਿਫਟ ਹੋ ਗਏ।
<clears throat> So, I'd want 30 grand.
You just say.
I'd probably want the same 30 I paid,
so
Oh my God, yeah. It's worth 30 grand, yeah.
which is really good deal. Oh yeah, this thing's unfortunately my
Yeah, it is.
ਇਹ ਬੰਦੇ ਨੂੰ ਤੇ ਮਕੈਨਿਕ ਵੀ ਲੱਗਦਾ ਤੇ ਵੈਸੇ ਸ਼ੌਂਕ ਵੀ ਇਹ ਚੀਜ਼ਾਂ ਦਾ,
paint's a little
It's more like the car you can only like special occasion car, I can say.
ਜਿਵੇਂ ਸ਼ੌਂਕ ਨਾਲ ਇਹ ਚੀਜ਼ਾਂ ਹੁੰਦੀਆਂ ਨੇ। so.
If I buy this car, <laughs> I don't drive it on like daily purpose.